ਇਹ ਤਾਂ ਮਿਕਸ ਹੀ ਹੋ ਜਾਣਾ।
ਇੱਕ ਸੈਂਪਲ ਦੇ ਚਾਰ ਪਾਰਟ ਹੁੰਦੇ ਆ।
ਅੱਛਾ, ਇੱਕ ਸੈਂਪਲ ਦੇ ਚਾਰ ਪਾਰਟ ਆ। ਠੀਕ ਹੈ। ਹਾਂ, ਇੱਕ ਇੱਕ ਡੱਬਾ।
ਇਹਦੀ ਹੁਣ ਅ, ਜਿਹੜੀ ਸੈਂਪਲਿੰਗ ਉਹ ਬੜੀ ਵਧੀਆ ਤਰੀਕੇ ਨਾਲ ਕੀਤੀ ਕਿ ਉਹਦੇ ਡਬਲ ਡਬਲ ਸੈਂਪਲ ਲਏ ਗਏ। ਇੱਕ ਤਾਂ ਮਹਿਕਮਾ ਲੈ ਕੇ ਜਾਏਗਾ, ਇੱਕ ਸੈਂਪਲ ਅਸੀਂ ਵੀ ਰੱਖਾਂਗੇ, ਅਸੀਂ ਆਪਦੀ ਪ੍ਰਾਈਵੇਟ ਲੈਬ ਤੋਂ ਵੀ ਕਰਾਵਾਂਗੇ ਤਾਂ ਕਿ ਅ, ਇੱਕ ਅ, ਵਿਸ਼ਵਾਸ, ਭਰੋਸ- ਭਰੋਸੇਯੋਗਤਾ ਬਣੀ ਰਹੇ ਔਰ ਇਹ ਐਕਸ਼ਨ ਭਵਿੱਖ ਵਿੱਚ ਵੀ ਜਾਰੀ ਰਹਿਣਗੇ।
ਸਿਹਤ ਵਿਭਾਗ ਦੀ ਭਰੋਸੇਯੋਗਤਾ ਵੀ ਅੱਜ ਫੜੇ ਗਏ ਸ਼ੱਕੀ ਪਨੀਰ ਅਤੇ ਦਹੀਂ ਦੇ ਨਾਲ ਲਪੇਟੇ ਵਿੱਚ ਉਸ ਮੌਕੇ ਆਈ ਜਦ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਪੰਜਾਬ ਸਰਕਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਪ੍ਰਾਈਵੇਟ ਲੈਬੋਰਟਰੀ ਤੋਂ ਵੀ ਇਸ ਪਨੀਰ ਅਤੇ ਦਹੀਂ ਦੀ ਜਾਂਚ ਕਰਵਾਉਣਗੇ। ਅੱਜ ਕੋਟਕਪੂਰਾ ਵਿਖੇ ਸ਼ੱਕੀ ਪਨੀਰ ਅਤੇ ਦਹੀਂ ਸਿਹਤ ਵਿਭਾਗ ਅਤੇ ਪੁਲਿਸ ਵੱਲੋਂ ਇੱਕ ਸਵਿਫਟ ਕਾਰ ਵਿੱਚ ਬਰਾਮਦ ਕੀਤਾ ਗਿਆ ਸੀ। ਜਿਸ ਤਰ੍ਹਾਂ ਹੀ ਇਹ ਸ਼ੱਕੀ ਪਨੀਰ ਫੜਿਆ ਗਿਆ ਤਾਂ ਸਿਟੀ ਥਾਣਾ ਕੋਟਕਪੂਰਾ ਵਿਖੇ ਵੱਡੇ ਅਧਿਕਾਰੀਆਂ ਦਾ ਪਹੁੰਚਣਾ ਸ਼ੁਰੂ ਹੋ ਗਿਆ ਅਤੇ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਮੇਤ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਰੈਂਕ ਦੇ ਵੱਡੇ ਅਧਿਕਾਰੀ ਪਹੁੰਚੇ ਅਤੇ ਦਰਅਸਲ ਇਸ ਕਾਰ ਚਾਲਕ ਪਾਸੋਂ ਵੱਡੀ ਮਾਤਰਾ ਵਿੱਚ ਪਨੀਰ ਅਤੇ ਦਹੀਂ ਫੜੇ ਜਾਣ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ। ਸਿਹਤ ਵਿਭਾਗ ਵੱਲੋਂ ਸਿਟੀ ਥਾਣਾ ਕੋਟਕਪੂਰਾ ਵਿਖੇ ਹੀ ਇਹਨਾਂ ਦੇ ਸੈਂਪਲ ਭਰੇ ਗਏ ਅਤੇ ਵੱਖਰੇ ਤੌਰ ਤੇ ਸੈਂਪਲ ਸਰਕਾਰ ਵੱਲੋਂ ਵੀ ਹਾਸਲ ਕੀਤੇ ਗਏ, ਜਿਸ ਦੀ ਪੁਸ਼ਟੀ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕੀਤੀ ਕਿ ਉਹ ਪ੍ਰਾਈਵੇਟ ਲੈਬੋਰਟਰੀ ਤੋਂ ਵੀ ਸੈਂਪਲਾਂ ਦੀ ਜਾਂਚ ਕਰਵਾਉਣਗੇ।
ਦੇਖੋ, ਅ, ਪੰਜਾਬ ਸਰਕਾਰ ਖਾਸ ਕਰਕੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਹੋਰਾਂ ਦੀ ਜਿਹੜੀ ਤਵੱਜੋ ਹੈ ਔਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਤਵੱਜੋ ਹੈ, ਉਹ ਆਮ ਲੋਕਾਂ ਤੇ, ਆਮ ਘਰਾਂ ਤੇ, ਉਹਨਾਂ ਦੇ ਬੱਚਿਆਂ ਲਈ ਬਹੁਤ ਜ਼ਿਆਦਾ ਸੰਵੇਦਨਸ਼ੀਲ ਨੇ, ਇੰਨੀ ਜ਼ਿਆਦਾ ਤਵੱਜੋ ਦੇ ਰਹੇ ਨੇ। ਔਰ ਪਿਛਲੇ ਸਮੇਂ 'ਚ ਵਿਧਾਨ ਸਭਾ ਦੇ ਵਿੱਚ ਵੀ ਗੱਲ ਹੋਈ ਸੀ ਔਰ ਹੋਰ ਵੀ ਅ, ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਹੋਈ ਕਿ ਜਿਹੜਾ ਦੁੱਧ ਔਰ ਦੁੱਧ ਤੋਂ ਬਣੀਆਂ ਹੋਈਆਂ ਖਾਣ ਦੀਆਂ ਚੀਜ਼ਾਂ ਜਿਹੜੀਆਂ, ਉਹਨਾਂ ਦੀ ਭਰੋਸੇਯੋਗਤਾ ਦੇ ਵਿੱਚ ਸ਼ੱਕ ਹੈ। ਉਸ ਅ, ਮਨਸ਼ੇ ਨੂੰ ਅੱਗੇ ਲੈ ਕੇ, ਉਸ ਸੋਚ ਨੂੰ ਅੱਗੇ ਲੈ ਕੇ ਸਾਡੇ ਅ, ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਵੱਲੋਂ ਪਿਛਲੇ ਦੋ ਮਹੀਨਿਆਂ ਤੋਂ ਇੱਕ ਕੈਂਪੇਨ ਚਲਾਈ ਗਈ ਸੀ, ਜਿਹਦੇ ਤਹਿਤ ਸਾਡੇ ਦੁੱਧ ਦਾ ਕੰਮ ਕਰਨ ਵਾਲੇ।
ਦੁੱਧ ਤੋਂ ਬਣੀਆਂ ਚੀਜ਼ਾਂ ਬਣਾਉਣ ਵਾਲੇ ਡੇਅਰੀ ਮਾਲਕ, ਦੁੱਧ ਦੀ ਸਪਲਾਈ ਕਰਨ ਵਾਲੇ, ਦੁੱਧ ਦੀ ਪੈਦਾਵਾਰ ਕਰਨ ਵਾਲੇ ਲੋਕ ਵੀ ਬੜੇ ਉਤਸ਼ਾਹਿਤ ਹੋਏ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਅਹ, ਦੋ ਨੰਬਰ ਦਾ ਜਿਹੜਾ ਜਾਂ ਸਪੂਰੀਅਸ ਜਿਹੜੇ ਮਿਲਕ ਪ੍ਰੋਡਕਟਸ ਹੈ ਜਾਂ ਅਡਲਟਰੇਟਡ ਮਿਲਕ ਪ੍ਰੋਡਕਟਸ ਹੈ, ਉਹ ਸਾਡੇ ਬੱਚਿਆਂ ਦੀ, ਸਾਡੇ ਲੋਕਾਂ ਦੀ, ਬਜ਼ੁਰਗਾਂ ਦੀ ਸਿਹਤ ਨਾਲ ਤਾਂ ਖਿਲਵਾੜ ਕਰਦੇ ਹੀ ਕਰਦੇ ਆ, ਜਿਹੜਾ ਉਹਨਾਂ ਦੇ ਬਿਜ਼ਨਸ ਨੂੰ ਵੀ ਬੜਾ ਅਹ, ਮੁ- ਮੁਤਾਸਰ ਕਰਦੇ ਆ। ਉਹਦੇ ਤੇ ਨੈਗੇਟਿਵ ਇੰਪੈਕਟ ਹੁੰਦਾ। ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ, ਬਿਜ਼ਨਸ ਕਰਨਾ ਚਾਹੁੰਦਾ ਹੈ, ਉਹ ਘਾਟੇ ਵੱਲ ਜਾਂਦਾ। ਜਿਹੜਾ ਕੋਈ ਪਸ਼ੂ ਪਾਲਦਾ, ਇਮਾਨਦਾਰੀ ਨਾਲ ਦੁੱਧ ਵੇਚਣਾ ਚਾਹੁੰਦਾ, ਉਹਨੂੰ ਸਹੀ ਮੁੱਲ ਨਹੀਂ ਮਿਲਦਾ। ਸੋ ਲੋਕ ਵੀ ਬੜੇ ਉਤਸ਼ਾਹਿਤ ਹੋਏ। ਸੋ ਅਸੀਂ ਇੱਕ ਅ, ਜਿਹੜੀ ਪਬਲਿਸਿਟੀ ਕੈਂਪੇਨ ਵੀ ਚਲਾਈ ਇੱਥੇ ਪਿਛਲੇ ਦੋ ਮਹੀਨਿਆਂ 'ਚ, ਤਾਂ ਕਿ ਅ, ਜਿਹੜੇ ਮਾੜੇ ਅਨਸਰਾਂ ਨੂੰ ਕੰਨ ਹੋ ਜੇ ਔਰ ਆਮ ਜਿਹੜੇ ਸ਼ਹਿਰੀ ਨੇ, ਸਾਡੇ ਪਿੰਡਾਂ 'ਚ ਵਸਦੇ ਲੋਕ ਨੇ, ਉਹਨਾਂ ਨੂੰ ਇਹ ਅ, ਲੱਗਣ ਲੱਗੇ ਵੀ ਅਸੀਂ ਸ਼ੁੱਧ ਚੀਜ਼ਾਂ ਲੈਣੀਆਂ, ਉਹਨਾਂ ਨੂੰ ਵਿਸ਼ਵਾਸ ਆਵੇ ਸਰਕਾਰ ਦੀ ਕਾਰਗੁਜ਼ਾਰੀ ਦੇ ਵਿੱਚ। ਤੇ ਇਸੇ ਲੜੀ ਦੇ ਤਹਿਤ ਇੱਕ ਪਹਿਲੇ ਪੜਾਅ 'ਚ ਕਾਰੋਬਾਰ ਛੱਡਣ ਲਈ, ਜਿਹੜਾ ਮਾੜੋ ਮਾੜੇ ਬੰਦੇ ਕਾਰੋਬਾਰ ਅ, ਕਰਦੇ ਆ, ਉਹਨੂੰ ਛੱਡਣ ਲਈ ਬੇਨਤੀ ਕੀਤੀ ਗਈ। ਦੂਜੇ ਪੜਾਅ 'ਚ ਐਕਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ। ਅੱਜ ਇਹ ਦੂਜੇ ਪੜਾਅ ਪੜਾਅ ਦੀ ਸ਼ੁਰੂਆਤ ਹੈ, ਜਿਸ ਤਹਿਤ ਮਾੜੇ ਅਨਸਰਾਂ ਤੇ ਸਖਤ ਨਜ਼ਰ ਰੱਖੀ ਜਾ ਰਹੀ ਹੈ। ਔਰ ਮੈਂ ਵਧਾਈ ਦਿੰਦਾ ਸਾਡੇ ਐਸਐਸਪੀ ਸਾਹਿਬ ਨੂੰ ਔਰ ਅ, ਜਿਹੜਾ ਇੱਥੋਂ ਸਾਡੀ ਐਡਮਿਨਿਸਟ੍ਰੇਸ਼ਨ ਨੂੰ, ਡੀਸੀ ਸਾਹਿਬ ਨੂੰ, ਕਿ ਅ, ਅੱਜ ਇੱਕ ਸ਼ੱਕੀ ਜਿਹੜਾ ਅ, ਜਿਹੜਾ ਸਪਲਾਇਰ ਹੈ, ਉਹਦਾ ਅ, ਮਾਲ ਕੁਝ ਕਨਫਿਸਕੇਟ ਕੀਤਾ ਗਿਆ ਹੈ, ਜਿਹੜਾ ਦੁੱਧ ਔਰ ਅ, ਦੁੱਧ ਤੋਂ ਬਣੀਆਂ ਹੋਈ ਚੀਜ਼ਾਂ ਜਿਹਦੇ ਵਿੱਚ ਸ਼ਾਮਲ ਨੇ, ਉਹਨਾਂ ਦੀ ਸੈਂਪਲਿੰਗ ਕਰਾਈ ਜਾ ਰਹੀ ਹੈ। ਔਰ ਅਗਰ ਇਹਦੇ ਚੋਂ ਕੁਝ ਤਸੱਲੀ ਬਖਸ਼ ਦੇ ਰਿਜ਼ਲਟ ਨਾ ਆਏ ਤਾਂ ਫਿਰ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਔਰ ਬਾਕੀ ਇਹਦੀ ਹੁਣ ਅ, ਜਿਹੜੀ ਸੈਂਪਲਿੰਗ ਉਹ ਵੀ ਬੜੀ ਵਧੀਆ ਤਰੀਕੇ ਨਾਲ ਕੀਤੀ ਕਿ ਉਹਦੇ ਡਬਲ ਡਬਲ ਸੈਂਪਲ ਲਏ ਗਏ। ਇੱਕ ਤਾਂ ਮਹਿਕਮਾ ਲੈ ਕੇ ਜਾਏਗਾ, ਇੱਕ ਸੈਂਪਲ ਅਸੀਂ ਵੀ ਰੱਖਾਂਗੇ, ਅਸੀਂ ਆਪਦੀ ਪ੍ਰਾਈਵੇਟ ਲੈਬ ਤੋਂ ਵੀ ਕਰਾਵਾਂਗੇ ਤਾਂ ਕਿ ਅ, ਇੱਕ ਅ, ਵਿਸ਼ਵਾਸ, ਭਰੋਸ- ਭਰੋਸੇਯੋਗਤਾ ਬਣੀ ਰਹੇ। ਔਰ ਇਹ ਐਕਸ਼ਨ ਭਵਿੱਖ ਵਿੱਚ ਵੀ ਜਾਰੀ ਰਹਿਣਗੇ। ਲੇਕਿਨ ਇਹਨਾਂ ਦੇ ਨਾਲ ਸਾਡੇ ਬੱਚਿਆਂ ਦਾ ਜਿਹੜਾ ਸਿਹਤ ਹੈ, ਅਸੀਂ ਉਹਨੂੰ ਸੁਧਾਰਨ ਦੇ ਵਿੱਚ ਅ, ਆਪਦਾ ਯੋਗਦਾਨ ਪਾਵਾਂਗੇ, ਬਜ਼ੁਰਗਾਂ ਦੀ ਸਿਹਤ ਦਾ ਖਿਆਲ ਰੱਖਾਂਗੇ। ਸੋ ਸਮਾਜ ਦੇ ਵਿੱਚ ਪੋਜ਼ਿਟਿਵਿਟੀ ਵੀ ਆਏਗੀ। ਸਾਡੇ ਜਿਹੜੇ ਸਹੀ ਕੰਮ ਕਰਦੇ ਸਾਡੇ ਕਾਰੋਬਾਰੀ, ਡੇਅਰੀ ਮਾਲਕ, ਸਾਡੇ ਅ, ਦੁੱਧ ਦਾ ਕੰਮ ਕਰਨ ਵਾਲੇ ਲੋਕ, ਸਾਡੇ ਦੁੱਧ ਉਤਪਾਦਕ, ਉਹਨਾਂ ਦੀ ਆਮਦਨ ਵੀ ਵਧੇਗੀ। ਜਿੱਥੇ ਸਾਡੀ ਸਿਹਤ ਠੀਕ ਹੋਏਗੀ, ਉੱਥੇ ਆਮਦਨ ਵੀ ਵਧੇਗੀ। ਸੋ ਇਹਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਵੀ, ਖਾਸ ਕਰਕੇ ਮੀਡੀਆ ਵਾਲਿਆਂ ਦਾ ਵੀ ਸਾਥ ਚਾਹੁੰਦਾ। ਵੈਸੇ ਤਾਂ ਆਮ ਲੋਕ ਵੀ ਇਨਫੋਰਮੇਸ਼ਨ ਦੇਣ ਲੱਗ ਪਏ ਆ ਕਾਫੀ, ਤੇ ਮੈਂ ਮੀਡੀਆ ਵਾਲਿਆਂ ਦਾ ਸਾਥ ਚਾਹੁੰਦਾ, ਸਾਡੇ ਜਿਹੜੇ ਡੇਅਰੀ ਮਾਲਕ ਹੈ ਅ, ਉਹਨਾਂ ਦਾ ਵੀ ਸਾਥ ਚਾਹੁੰਦਾ ਕਿ ਅ, ਕਿਰਪਾ ਕਰਕੇ ਇਸ ਮੁਹਿੰਮ ਨੂੰ ਆਪਾਂ ਕਾਮਯਾਬ ਕਰੀਏ ਤੇ ਅਗਲੇ ਤੀਜੇ ਪੜਾਅ ਦੇ ਵਿੱਚ ਆਪਾਂ ਬਿਲਕੁਲ ਮਤਲਬ ਸ਼ੁੱਧ ਜਿਹੜੀਆਂ ਦੁੱਧ ਦੀਆਂ ਚੀਜ਼ਾਂ, ਮਠਿਆਈਆਂ ਵਗੈਰਾ ਸਾਰੀਆਂ, ਇਹ ਸਾਡੇ ਲੋਕਾਂ ਨੂੰ ਖਵਾਉਣੀਆਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਅ, ਮੈਂ ਹਰਵਿੰਦਰ ਸਿੰਘ, ਫੂਡ ਸੇਫਟੀ ਅਫਸਰ ਫਰੀਦਕੋਟ, ਸਿਵਲ ਸਰਜਨ ਦਫ਼ਤਰ ਫਰੀਦਕੋਟ ਤੋਂ। ਅੱਜ ਸਾਨੂੰ ਇੱਕ ਅ, ਗੱਡੀ ਇੱਥੇ ਰੋਕੀ ਸੀਗੀ, ਉਹਦੇ ਵਿੱਚ ਪਨੀਰ ਤੇ ਦਹੀਂ ਦੇ ਅ, ਪਾਇਆ ਗਿਆ ਹੈ, ਜੋ ਕਿ ਬਾਹਰਲੇ ਬਾਹਰਲੇ ਜ਼ਿਲ੍ਹਿਆਂ ਤੋਂ ਆ ਰਹੀ ਸੀ ਗੱਡੀ। ਪੁੱਛਗਿੱਛ ਤੇ ਪਤਾ ਲੱਗਿਆ, ਜਿਹਦੇ ਵਿੱਚ ਸੱਤਰ ਕਿਲੋ ਦੇ ਆਸ-ਪਾਸ ਪਨੀਰ ਹੈਗਾ ਤੇ ਤੀਹ ਕਿਲੋ ਦੇ ਆਸ-ਪਾਸ ਆਪਣੇ ਦਹੀਂ ਦਹੀਂ ਦੇ ਹੈ, ਤੇ ਉਹਦਾ ਅਸੀਂ ਸੈਂਪਲ ਭਰ ਲਿਆ ਹੈ। ਸੈਂਪਲ ਭਰ ਕੇ ਫੂਡ ਸੇਫਟੀ ਲੈਬ ਜੋ ਖਰੜ ਹੈ, ਉੱਥੇ ਭੇਜ ਦਿੱਤਾ ਜਾਊਗਾ। ਜੋ ਰਿਪੋਰਟ ਆਊਗੀ, ਉਸ ਤੇ ਬਣਦੀ ਕਾਰਵਾਈ ਫੂਡ ਸੇਫਟੀ ਐਕਟ ਦੋ ਹਜ਼ਾਰ ਛੇ ਦੇ ਤਹਿਤ ਬਣਦੀ ਕਾਰਵਾਈ ਕਰ ਦਿੱਤੀ ਜਾਊਗੀ।
ਤੇ ਸਰ, ਕੌਣ ਸੀ ਵਿਅਕਤੀ, ਕਿੱਥੋਂ ਦਾ ਬੰਦਾ ਜਿਹੜਾ ਅ, ਫੜਿਆ ਗਿਆ ਜੀ ਇਹਦੇ ਕੋਲੋਂ?
ਇਹ ਇੱਥੇ ਲੋਕਲ ਹੀ ਹੈ, ਆਪਣੇ ਅਹ, ਕੋਟਕਪੂਰੇ ਦੇ।
ਕੀ ਨਾਮ ਵਗੈਰਾ ਕੀ ਹੈ ਸਰ ਇਹਨਾਂ ਦਾ?
ਨਾਮ ਅਸੀਂ ਅਜੇ ਤੁਹਾਨੂੰ ਦੱਸ ਦਿਆਂਗੇ।
ਸਰ, ਜਿੰਨਾ ਮਾਲ ਤੁਸੀਂ ਸੈਂਪਲ ਭਰਿਆ, ਮਾਲ ਵੀ ਰਿਕਵਰ ਕੀਤਾ ਜਾਂ ਇਕੱਲਾ ਸੈਂਪਲ ਹੀ ਭਰਿਆ?
ਹਾਂਜੀ, ਮਾਲ ਅਸੀਂ ਸੀਜ਼ ਕਰ ਦਿੱਤਾ ਹੈ।
ਕਿੰਨਾ ਕੁ ਰਿਕਵਰ ਕੀਤਾ ਸਰ?
ਉਹ ਸੱਤਰ ਕਿਲੋ ਪਨੀਰ ਹੈ ਤੇ ਤੀਹ ਕਿਲੋ ਦਹੀਂ ਦਾ।
ਸਰ, ਤੁਹਾਡੀ ਪੋਸਟ ਕੀ ਆ?
Food safety officer.